Sath Television ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਜਿੰਦਰ ਸਿੰਘ ਭੰਗੂ। ਆਮ ਆਦਮੀ ਪਾਰਟੀ ਦੋਸਤੋ ਇਸ ਵੇਲੇ ਪਰਖ ਦੀ ਘੜੀ ਦੇ ਵਿੱਚੋਂ ਨਿਕਲ ਰਹੀ ਆ। ਆਮ ਆਦਮੀ ਪਾਰਟੀ ਦੇ ਇੱਕ ਮੌਜੂਦਾ ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ ਇੱਕ ਮੌਜੂਦਾ ਐਮਐਲਏ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਪਾਰਟੀ ਜੁਆਇਨ ਕਰ ਗਏ। ਆਮ ਆਦਮੀ ਪਾਰਟੀ ਦੇ ਸਿਖਰ ਦੇ ਲੀਡਰ ਅਰਵਿੰਦ ਕੇਜਰੀਵਾਲ ਦਿੱਲੀ ਦੇ ਸੀਐਮ ਕੌਮੀ ਕਨਵੀਨਰ ਜੇਲ੍ਹ ਦੇ ਵਿੱਚ ਵਿੱਚ ਨੇ। ਇੱਕੀ ਤਰੀਕ ਨੂੰ ਈਡੀ ਨੇ ਹਿਰਾਸਤ ਦੇ ਵਿੱਚ ਲਿਆ ਸੀ ਅਰਵਿੰਦ ਕੇਜਰੀਵਾਲ ਨੂੰ। ਮਾਮਲਾ ਲਿਕਰ ਪਾਲਿਸੀ ਦੇ ਨਾਲ ਜੁੜਿਆ ਹੋਇਆ, ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਸੰਕਟ ਖੜਾ ਹੋ ਗਿਆ। ਸੰਕਟ ਹੈਗਾ ਰਾਜ ਸਭਾ ਮੈਂਬਰਾਂ ਦੇ ਨਾਲ ਜੁੜਿਆ ਹੋਇਆ। ਪੰਜਾਬ ਦੇ ਵਿੱਚੋਂ ਸੱਤ ਰਾਜ ਸਭਾ ਮੈਂਬਰ ਨੇ ਤੇ ਸੱਤ ਰਾਜ ਸਭਾ ਮੈਂਬਰਾਂ ਦੇ ਵਿੱਚੋਂ ਜਿਹੜੇ ਪੰਜ ਰਾਜ ਸਭਾ ਮੈਂਬਰ ਨੇ ਉਹ ਰਾਜ ਸਭਾ ਮੈਂਬਰ ਨੇ ਜਿਹੜੇ ਉਹਨਾਂ ਨੇ ਭਾਜਪਾ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਕੋਈ ਵਿਰੋਧ ਨਹੀਂ ਉਹਨਾਂ ਨੇ ਕੀਤਾ, ਜਿਹੜੇ ਵਿਰੋਧ ਹੋਏ ਉਹਨਾਂ ਦੇ ਵਿੱਚ ਹਿੱਸਾ ਨਹੀਂ ਲਿਆ। ਵੱਡਾ ਸਵਾਲ ਦੋਸਤੋ ਇਹ ਬਣ ਰਿਹਾ, ਰਾਜ ਸਭਾ ਮੈਂਬਰ ਕਿਹੜੇ ਕਿਹੜੇ ਨੇ? ਇੱਕ ਤਾਂ ਸੰਦੀਪ ਪਾਠਕ ਨੇ, ਇੱਕ ਰਾਘਵ ਚੱਡਾ ਨੇ, ਦੋ ਵੱਡੇ ਨਾਮ ਨੇ, ਇਹਨਾਂ ਬਾਰੇ ਆਪਾਂ ਜਾਣਦੇ ਹਾਂ। ਸੰਤ ਬਲਵੀਰ ਸਿੰਘ ਸੀਚੇਵਾਲ, ਉਹ ਚੁੱਪ ਨੇ, ਉਹ ਨਹੀਂ ਕੁਛ ਬੋਲੇ ਹੈਗੇ। ਤੇ ਆਪਣਾ ਸੰਤ ਬਲਵੀਰ ਸਿੰਘ ਸੀਚੇਵਾਲ, ਕ੍ਰਿਕਟਰ ਹਰਭਜਨ ਸਿੰਘ ਹੈਗੇ ਨੇ, ਸੰਜੀਵ ਅਰੋੜਾ ਹੈਗੇ ਨੇ, ਅਸ਼ੋਕ ਕੁਮਾਰ ਮਿੱਤਲ ਹੈਗੇ ਨੇ, ਬਿਕਰਮਜੀਤ ਸਿੰਘ ਸਾਹਨੀ ਹੈਗੇ ਨੇ। ਇਹਨਾਂ ਨੇ ਭਾਜਪਾ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ ਤੇ ਨਾ ਹੀ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਸਮਾਗਮ ਹੋਏ ਨੇ, ਕੌਮੀ ਸਮਾਗਮ ਹੋਏ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ, ਉਹਨਾਂ ਦੇ ਵਿੱਚ ਹਿੱਸਾ ਲਿਆ। ਜਿਹੜਾ ਦਿੱਲੀਓਂ ਇੱਕ ਆਰਡਰ ਆਇਆ ਸੀ ਕਿ ਆਪਣੀ ਫੇਸਬੁੱਕ ਦੇ ਉੱਪਰ, WhatsApp ਦੇ ਉੱਪਰ, ਇੰਸਟਾ ਦੇ ਉੱਪਰ, ਆਪਣੇ ਟੈਲੀਗ੍ਰਾਮ ਦੇ ਉੱਪਰ ਤੁਸੀਂ ਫੋਟੋਆਂ ਲਾਉਣੀਆਂ ਨੇ, ਆਪਣੀ ਫੇਸਬੁੱਕ ਦੇ ਉੱਪਰ ਫੋਟੋਆਂ ਲਾਉਣੀਆਂ ਨੇ, ਪ੍ਰੋਫਾਈਲ ਦੇ ਉੱਪਰ, ਕਵਰ ਪੇਜ ਦੇ ਉੱਪਰ ਅਰਵਿੰਦ ਕੇਜਰੀਵਾਲ ਦੀਆਂ। ਸਾਰਿਆਂ ਨੇ ਲਾਈਆਂ, ਇਹਨਾਂ ਨੇ ਨਹੀਂ ਲਾਈਆਂ। ਉੱਥੋਂ ਆਮ ਆਦਮੀ ਪਾਰਟੀ ਵੀ ਹੈਰਾਨ ਆ ਕਿ ਸਾਡੇ ਚੁਣੇ ਹੋਏ ਰਾਜ ਸਭਾ ਮੈਂਬਰ ਨੇ ਇਹ ਇੱਦਾਂ ਕਿਉਂ ਕਰ ਰਹੇ ਨੇ, ਸਾਡੇ ਪੰਜ ਰਾਜ ਸਭਾ ਮੈਂਬਰ ਆਖਰ ਚੁੱਪ ਕਿਉਂ ਹੋ ਗਏ? ਇੱਕ ਇਹ ਵੱਡਾ ਸਵਾਲ ਹੈ ਆਮ ਆਦਮੀ ਪਾਰਟੀ ਦੇ ਲਈ ਵੀ ਤੇ ਪੰਜਾਬੀਆਂ ਦੇ ਲਈ ਵੀ। ਰਾਘਵ ਚੱਡਾ ਇਸ ਸਮੇਂ ਲੰਡਨ ਦੇ ਵਿੱਚ ਨੇ, ਬੇਸ਼ੱਕ ਉਹਨਾਂ ਨੇ ਕਿਸੇ ਸਮਾਗਮ ਦੇ ਵਿੱਚ ਹਿੱਸਾ ਨਹੀਂ ਲਿਆ ਰਾਘਵ ਚੱਡਾ ਨੇ, ਪਰ ਰਾਘਵ ਚੱਡਾ ਬੋਲ ਰਹੇ ਨੇ, ਖਿਲਾਫ ਬੋਲ ਰਹੇ ਨੇ। ਰਾਘਵ ਚੱਡਾ ਆਮ ਆਦਮੀ ਪਾਰਟੀ ਦੇ ਉਹ ਰਾਜ ਸਭਾ ਮੈਂਬਰ ਨੇ, ਬੀਜੇਪੀ ਦੇ ਖਿਲਾਫ ਬੋਲ ਰਹੇ ਨੇ। ਸੰਦੀਪ ਪਾਠਕ ਵੱਡੇ ਤੌਰ ਦੇ ਉੱਪਰ ਲੋਕ ਸਭਾ ਦੀਆਂ ਤਿਆਰੀਆਂ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਲਈ, ਬੀਜੇਪੀ ਦਾ ਡਟ ਕੇ ਉਹ ਵਿਰੋਧ ਕਰ ਰਹੇ ਨੇ। ਪਰ ਪੰਜ ਰਾਜ ਸਭਾ ਮੈਂਬਰ ਦੋਸਤੋ ਚੁੱਪ ਨੇ, ਪਤਾ ਨਹੀਂ ਕਿਹੜੀ ਗੱਲੋਂ ਚੁੱਪ ਨੇ। ਇਸ ਚੁੱਪ ਨੇ ਆਮ ਆਦਮੀ ਪਾਰਟੀ ਨੂੰ ਵੀ ਦੋਸਤੋ ਹੈਰਾਨ ਕਰਤਾ। ਪੰਜ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਿਲਕੁਲ ਸ਼ਾਂਤ ਨੇ, ਬਿਲਕੁਲ ਚੁੱਪ ਨੇ, ਨਾ ਭਾਜਪਾ ਦੇ ਖਿਲਾਫ ਬੋਲੇ ਨੇ, ਨਾ ਉਹ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਉਸ ਤਰੀਕੇ ਦੇ ਨਾਲ ਬੋਲਦੇ ਨੇ। ਕਿਸੇ ਸਮਾਗਮ ਦੇ ਵਿੱਚ ਹਿੱਸਾ ਵੀ ਨਹੀਂ ਲਿਆ। ਬਲਵੀਰ ਸਿੰਘ ਸੀਚੇਵਾਲ ਨੇ ਤਾਂ ਕਿਹਾ ਸੀ ਕਿ ਰਾਜ ਸਭਾ ਮੈਂਬਰ ਬਣਾ ਦਿਓ, ਮੈਂ ਸਿਆਸੀ ਸਮਾਗਮ ਦੇ ਵਿੱਚ ਕਿਸੇ ਦੇ ਵਿੱਚ ਹਿੱਸਾ ਨਹੀਂ ਲਊਂਗਾ।
ਤੇ ਹੋਰ ਜਿਹੜੇ ਇਹਨਾਂ ਦੇ ਕੋ ਹੈਗੇ ਨੇ ਕੁਛ ਵੱਡੇ ਨਾਮ ਨੇ, ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਿਹਾ ਸੀ ਅਸੀਂ ਗੈਰ ਸਿਆਸੀ ਹਾਂ, ਅਸੀਂ ਪੰਜਾਬ ਦਾ, ਪੰਜਾਬੀਅਤ ਦਾ ਅਤੇ ਪੰਜਾਬ ਦੇ ਮੁੱਦਿਆਂ ਦਾ ਅਸੀਂ ਇੱਕ ਰੋਲ ਨਿਭਾਵਾਂਗੇ, ਅਸੀਂ ਅੱਗੇ ਲੈ ਕੇ ਜਾਵਾਂਗੇ ਇਹਨਾਂ ਚੀਜ਼ਾਂ ਨੂੰ, ਪਰ ਅਸੀਂ ਸਿਆਸੀ ਨਹੀਂ ਹੈਗੇ, ਸਿਆਸਤ ਦੇ ਵਿੱਚ ਅਸੀਂ ਹਿੱਸਾ ਨਹੀਂ ਲਵਾਂਗੇ। ਹਰਭਜਨ ਸਿੰਘ, ਅਸ਼ੋਕ ਮਿੱਤਲ, ਸੰਜੀਵ ਅਰੋੜਾ, ਬਲਵੀਰ ਸਿੰਘ ਸੀਚੇਵਾਲ, ਬਿਕਰਮਜੀਤ ਸਿੰਘ ਸਾਹਨੀ ਆਹ ਚੁੱਪ ਨੇ। ਇਹ ਚੁੱਪ ਨੇ ਆਮ ਆਦਮੀ ਪਾਰਟੀ ਨੂੰ ਹੈਰਾਨ ਕਰਤਾ। ਆਮ ਆਦਮੀ ਪਾਰਟੀ ਵੀ ਇਸ ਸਵਾਲ ਦਾ ਜਵਾਬ ਲੱਭਣ ਦੇ ਵਿੱਚ ਲੱਗੀ ਹੋਈ ਹੈ। ਤੁਸੀਂ ਵੀ ਇਸ ਸਵਾਲ ਦਾ ਜਵਾਬ ਲੱਭੋ ਕਿ ਇਹ ਆਖਰ ਚੁੱਪ ਕਿਉਂ ਨੇ।